ਜੋ ਵਾਲਮੀਕੀ ਸੇਵਾ ਸੰਗਲੋ ਮੈਂ ਵਿਕੀਸ ਹੋਂਤਾ ਔਰ ਮੇਰੀ ਜਿਹੜੀ ਪੰਜ ਮੈਂਬਰੀ ਟੀਮ ਆ ਅਸੀਂ ਮਾਨਯੋਗ ਡੀਸੀ ਲੁਧਿਆਣਾ ਜੀ ਨੂੰ ਇੱਕ ਨਗਰ ਨਿਗਮ ਦੇ ਡਾਕਟਰ ਵਿਪਲ ਮਲੋਤਰਾ ਆਯੁਰਵੈਦਿਕ ਡਾਕਟਰ ਔਰ ਸੈਂਟਰੀ ਇੰਸਪੈਕਟਰ ਜਤਿੰਦਰ ਸਿੰਘ ਹੈਪੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਸ਼ਿਕਾਇਤ ਪੱਤਰ ਦੇਣ ਆਏ ਆ ਔਰ ਇਹਦੇ ਨਾਲ ਨਗਰ ਨਿਗਮ ਦੇ ਅੰਦਰ ਜੋ 4 9 14 ਦਾ ਸਟੈਪ ਅਪ ਘਟਾਲਾ ਹੋਇਆ ਸੀਗਾ ਉਹਦੇ ਵਿੱਚ ਜਿਹੜੇ 10 ਵਿਅਕਤੀਆਂ ਦੇ ਖਿਲਾਫ ਐਫਆਈਆਰ ਹੋਈ ਸੀ ਉਹਨਾਂ ਦੇ ਕੋਲੋਂ ਹਲੇ ਤੱਕ ਲੁਧਿਆਣਾ ਦੀ ਪੁਲਿਸ ਡਿਵੀਜ਼ਨ ਨੰਬਰ 5 ਦੇ ਵਿੱਚ ਜਿੱਥੇ ਐਫਆਈਆਰ ਦਰਜ ਹੋਈ ਆ ਉਹਨਾਂ ਨੇ ਰਿਕਵਰੀ ਨਹੀਂ ਕੀਤੀ ਔਰ ਦੋਸ਼ੀ ਬੜੇ ਖੁੱਲੇ ਤਰੀਕੇ ਨਾਲ ਚਾਰੇ ਜ਼ੋਨਾਂ ਦੇ ਅੰਦਰ ਘੁੰਮ ਰਹੇ ਨੇ ਕਿ ਸਾਡੀ ਜਿਹੜੀ ਸਸਪੈਂਸ਼ਨ ਦੀ ਸੈਲਰੀ ਜਿਹੜੀ ਅੱਧੀ ਮਿਲਦੀ ਉਹ ਮਿਲੇ ਔਰ ਸਾਡੀ ਬਹਾਲੀ ਹੋ ਜਵੇ ਮਾਨਯੋਗ ਏਡੀਸੀ ਸਾਹਿਬ ਨੂੰ ਸੀ ਇਹ ਗੱਲ ਕਹੀ ਆ ਕਿ ਜਤਿੰਦਰ ਸਿੰਘ ਐਪੀ ਦੇ ਜੋ ਟੈਂਪਰਿੰਗ ਕੀਤੀ ਸੀ ਕਮਲੇਸ਼ ਦੇ ਰਿਕਾਰਡ ਦੇ ਨਾਲ ਉਸ ਦੇ ਰਿਕਾਰਡ ਦੀ ਟੈਂਪਰਿੰਗ ਦੀ ਸਾਰੇ ਐਵੀਡੈਂਸ ਜਿੰਨੇ ਵੀ ਆ ਉਹ ਸਬੰਧਤ ਕਲਰਕ ਦੇ ਕੋਲ ਹਨ ਔਰ ਜਤਿੰਦਰ ਸਿੰਘ ਹੈਪੀ ਨੂੰ ਸ਼ੋਕਾ ਨੋਟਿਸ ਜਾਰੀ ਹੋ ਗਿਆ ਵਾ ਔਰ 7 ਮਹੀਨੇ ਹੋ ਗਏ ਆ ਸ਼ੋਕਾ ਨੋਟਿਸ ਤੋਂ ਬਾਅਦ ਵੀ 3 ਦਿਨ ਦੇ ਅੰਦਰ ਉਹਨੇ ਸਬੰਧਤ ਜਨਰਲ ਕਮਿਸ਼ਨਰ ਡੀਡੀਓ ਹੈਲਥ ਨੂੰ ਰਿਪੋਰਟ ਕਰਨੀ ਸੀ ਕਿਸੇ ਤਰੀਕੇ ਦੀ ਨਹੀਂ ਕੋਈ ਰਿਪੋਰਟ ਨਹੀਂ ਕੀਤੀ ਪਤਾ ਨਹੀਂ ਕਿਹੜੇ ਫਾਤੂਰ ਜੋ ਘੁਮਿਆ ਫਿਰਦਾ ਵਾ ਉਹਦਾ ਫਾਤੂਰ ਅਸੀਂ ਕੱਢ ਦਵਾਂਗੇ ਵੀਐਸਐਸ ਦੇ ਮੰਚ ਤੋਂ ਔਰ ADC ਲੁਧਿਆਣਾ ਨੇ ਇਹ ਆਸ਼ਵਾਸਨ ਦਿੱਤਾ ਵਾ ਕਿ ਦੋਸ਼ੀਆਂ ਦੇ ਖਿਲਾਫ ਚਾਹੇ ਉਹ ਡਾਕਟਰ ਵਿਪਲ ਮਲੋਤਰਾ ਵਾ ਜਤਿੰਦਰ ਸਿੰਘ ਹੈਪੀ ਆ ਜਾਂ ਜਿਹੜੇ 10 ਬੰਦੇ ਜਿਨ੍ਹਾਂ ਨੇ 4 ਨੂੰ 14 ਦੇ ਸਟੈਪ ਅਪ ਘੁਟਾਲੇ ਦਾ ਫੰਡਾਂ ਦਾ ਘੁਟਾਲਾ ਕੀਤਾ ਸੀ ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਲਵਾਂਗੇ ਔਰ ਸਟਰੋਂਗਲੀ ਲਵਾਂਗੇ ਔਰ ਅਸੀਂ ਦੇਖਾਂਗੇ ਕਿ ਇਹ ਕਿੰਨੇ ਦਿਨਾਂ ਦੇ ਅੰਦਰ ਇਹ ਹੁੰਦਾ ਵਾ ਉਸ ਤੋਂ ਬਾਅਦ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸੰਘਰਸ਼ ਜਿਹੜਾ ਹੁਣ ਤਿੱਖਾ ਹੋ ਜਾਊਗਾ ਕਿਉਂਕਿ ਮਰੰਮ ਮਰੰਡਮ ਸ਼ਿਕਾਇਤ ਪੱਤਰ ਦੇਣ ਦਾ ਅੱਜ ਲਾਸਟ ਦੌਰ ਸੀਗਾ ਕਿਉਂਕਿ ਕਮਿਸ਼ਨਰ ਕਾਰਪੋਰੇਸ਼ਨ ਲੁਧਿਆਣਾ ਛੁੱਟੀ ਦੇ ਨੇ ਔਰ ਅਸੀਂ ਜਿਹੜਾ ਜਤਿੰਦਰ ਸਿੰਘ ਹੈਪੀ ਔਰ ਹੈਪੀ ਔਰ ਵਿਪਲ ਮਨੋਤਰਾ ਔਰ ਜਿਹੜੇ 4914 ਦਾ ਨਗਰ ਨਿਗਮ ਦੇ ਮੁਲਾਜ਼ਮਾਂ ਦਾ ਫੰਡ ਜਿਹੜਾ ਸਫਾਈ ਕਰਮਚਾਰੀ ਦੇ ਨਾਲ ਖਾਦਾ ਬਾਦ ਉਹਨਾਂ ਦੇ ਖਿਲਾਫ ਉਹਨਾਂ ਕੋਈ ਰਿਕਵਰੀ ਕਰਨ ਦੇ ਲਈ ਔਰ ਜਤਿੰਦਰ ਸਿੰਘ ਹੈਪੀ ਔਰ ਡਾਕਟਰ ਵਿਪਲ ਮਨੋਤਰਾ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੇ ਲਈ ਐਫ ਆਈ ਆਰ ਦਰਜ ਕਰਨ ਦੇ ਲਈ ਅਸੀਂ ਸ਼ਿਕਾਇਤ ਪੱਤਰ ਦਿੱਤਾ ਵਾ ਕਿਉਂਕਿ ਕਾਨੂੰਨੀ ਪ੍ਰਕਿਰਿਆਵਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ ਵੀਐਸਐਸ ਵੱਲੋਂ ਜਿਹੜਾ ਮੰਗ ਪੱਤਰ ਦੇਣ ਦੀ ਪ੍ਰਕਿਰਿਆ ਲਾ ਲੋ ਚਾਹੇ ਉਹ ਸ਼ਿਕਾਇਤ ਪੱਤਰ ਦੀ ਲੈ ਲੋ ਉਹ ਅੱਜ ਸਾਡਾ ਅੰਤਿਮ ਸੀਗਾ ਇਸ ਤੋਂ ਬਾਅਦ ਹੁਣ ਸਾਡਾ ਸੰਘਰਸ਼ ਜਾਰੀ ਹੋਊਗਾ ਵੀ ਦੇਖਿਆ ਬਿਲਕੁਲ ਸਮੇਂ ਤੋਂ ਪਹਿਲੇ ਵੀ ਕੋਈ ਟਿਕਾ ਸੰਘਰਸ਼ ਕੀਤਾ ਸੀਗਾ ਕੀ ਇਹਨਾਂ ਵੱਲੋਂ ਦੂਜਾ ਕੀ ਨਿਕਲਿਆ ਉਹਦਾ ਨਤੀਜਾ ਇਹ ਨਿਕਲਿਆ ਕਿ ਮੇਰੇ ਸਾਥੀ ਦੇ ਜਾਨਲੇਵਾ ਹਮਲਾ ਹੋਇਆ ਮੇਰੀ ਰੈਕੀ ਹੋਈ ਔਰ ਉਸ ਸਮੇਂ ਦੇ ਪੁਲਿਸ ਕਮਿਸ਼ਨਰ ਲੁਧਿਆਣਾ ਜਿਹੜੇ ਸੀਗੇ ਉਹਨਾਂ ਨੇ ਇਹ ਕਹਿਤਾ ਕਿ ਇਹ منی ਲੌਂਡਰਿੰਗ ਦਾ ਕੇਸ ਹੈਗਾ ਜੀ ਪਰ ਦੋਸ਼ੀਆਂ ਦੇ ਖਿਲਾਫ 307 ਦਾ ਪਰਚਾ ਦਰਜ ਹੋਇਆ ਦੋਸੀ बार-ਬਾਰ ਜ਼ਮਾਨਤ ਕਰਾ ਗਏ ਉਹ ਵੀ ਠੰਡੇ ਬਸਤੇ 'ਚ ਪਾ ਦਿੱਤਾ ਗਿਆ ਸਰਕਾਰ ਸੁੱਤੀ ਪਈ ਆ ਸਰਕਾਰ ਨੂੰ ਸਿਰਫ ਆਪਣੀ ਇਮੇਜ ਬਚਾਉਣ ਲਈ ਲੱਗੀ ਹੋਈ ਆ ਚਾਹੇ ਉਹ 13 ਜ਼ੀਰੋ ਦਾ ਕਹਿ ਲੋ ਉੱਥੇ ਲੋਕ ਸਭਾ ਦੀ ਕਹਿ ਲੋ ਤੇ ਚਾਹੇ ਹੁਣ ਜਲੰਧਰ ਵੈਸਟ ਵਿਧਾਨ ਸਭਾ ਦੀ ਸੀਟ ਕਹਿ ਲੋ ਇਸ ਤੋਂ ਬਾਅਦ ਅਸੀਂ ਜਲੰਧਰ ਵੈਸਟ ਵਿਧਾਨ ਸਭਾ ਜਿੱਥੇ ਮੈਨੂੰ ਮੇਰੀ ਟੀਮ ਨੂੰ ਵੀਐਸਐਸ ਨੂੰ ਜਾਣਾ ਪਿਆ ਅਸੀਂ ਸੀਐਮ ਸਾਹਿਬ ਦਾ ਘਰਾਓ ਵੀ ਕਰਾਂਗੇ ਔਰ ਉਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਈ ਚਾਹੇ ਜੇਲ੍ਹ ਪਰੋ ਅੰਦੋਲਨ ਕਹਿ ਲੋ ਚਾਹੇ ਕੋਈ ਪਰਚੇ ਪੁਰਚੇ ਦੀ ਕੋਈ ਪਰਵਾਹ ਨਹੀਂ ਹੈਗੀ ਜਦ ਅਸੀਂ ਬਾਬਾ ਸਾਹਿਬ ਦੇ ਬੱਚੇ ਆ ਜਦ ਉਹਨਾਂ ਤੇ ਇੰਨੀ ਤਸ਼ੱਦਦ ਹੋ ਗਈ ਤੇ ਅਸੀਂ ਕੀ ਜੀਵਾਂ ਇਹਨਾਂ ਨੇ ਸਿਰਫ ਬਾਬਾ ਸਾਹਿਬ ਦੀ ਆਪਣੇ ਦਫ਼ਤਰਾਂ ਦੇ ਅੰਦਰ ਭਗਤ ਸਿੰਘ ਜੀ ਦੀ ਫੋਟੋ ਲਾਈ ਹੋਈ ਆ ਪਰ ਕੰਮ ਉਹ ਤੋਂ ਉਲਟ ਨੇ ਸਾਰੇ ਉਹਨਾਂ ਉਹਨਾਂ ਦੇ ਨਾਮ ਨਾਮ ਨੂੰ ਯੂਜ਼ ਕੀਤਾ ਜਾ ਰਿਹਾ ਪਰ ਇੰਪਲੀਮੈਂਟੇਸ਼ਨ ਧਰਤੀ ਦੇ ਉੱਤੇ ਕੋਈ ਨਹੀਂ ਲਾਗੂ ਹੋਇਆ ਹੈਗਾ